ਇਹ 150 ਦੇ ਦੋ ਨੇ ਕੁੜਤੇ, ਦੇਖੋ ਬਾਈ ਹੁਣੀ ਦਿਖਾ ਰਹੇ ਨੇ। ਬਹੁਤ ਸਾਰੇ ਕਲਰ ਨੇ ਇੱਥੇ। ਲਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਪਟਿਆਲੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਟਿਆਲੇ ਦੀ ਸੰਡੇ ਸੇਲ ਦਿਖਾਵਾਂਗੇ, ਜਿਹੜੀ ਛੋਟੀ ਬਾਰਾਂਦਰੀ ਦੇ ਵਿੱਚ ਲੱਗਦੀ ਹੈ। ਹਰੇਕ ਸੰਡੇ ਬਹੁਤ ਵੱਡੀ ਸੇਲ ਹੁੰਦੀ ਹੈ ਇੱਥੇ, ਬਹੁਤ ਸਸਤੇ ਰੇਟਾਂ ਤੇ ਇੱਥੋਂ ਜਿਹੜਾ ਕੱਪੜਾ ਉਹ ਮਿਲ ਜਾਂਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ ਵੀਡੀਓ ਅੱਜ ਦੀ ਕਰਦੇ ਹਾਂ ਸ਼ੁਰੂ। ਤੇ ਚੱਲਦੇ ਹਾਂ ਆਪਾਂ ਸਾਰੀ ਇਹ ਸੇਲ ਤੁਹਾਨੂੰ ਦਿਖਾਉਂਦੇ ਹਾਂ। ਇਹ ਛੋਟੀ ਬਾਰਾਂਦਰੀ ਦੇ ਵਿੱਚ ਲੱਗਦੀ ਆ ਸੇਲ, ਦੇਖ ਸਕਦੇ ਹੋ ਇੱਥੇ ਆ ਕੱਪੜੇ ਵਾਲੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਨੇ, ਇੱਥੋਂ ਨਾਲ ਨਾਲ ਸ਼ੁਰੂ ਹੋ ਜਾਂਦੀਆਂ ਨੇ। ਇੱਧਰਲੀ ਸਾਈਡ ਆ ਸਾਰੀ ਇਹ ਸੇਲ ਲੱਗਦੀ ਹੈ, ਬਹੁਤ ਵੱਡੀ ਸੇਲ ਹੁੰਦੀ ਹੈ ਇੱਥੇ। ਬਹੁਤ ਸਸਤੇ ਰੇਟਾਂ ਤੇ ਕੱਪੜਾ ਜਿਹੜਾ ਇੱਥੋਂ ਇਹ ਸੇਲ ਦੇ ਵਿੱਚੋਂ ਮਿਲ ਜਾਂਦਾ। ਤੇ ਚੱਲਦੇ ਆਂ ਆਪੇ ਸਾਰੀ ਤੁਹਾਨੂੰ ਸੇਲ ਜਿਹੜੀ ਦਿਖਾਉਂਦੇ ਆ। ਤੇ ਇੱਥੇ ਜਿਵੇਂ ਸੌਕਸ ਦੇਖ ਸਕਦੇ ਹੋ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਮਿਲਦੀਆਂ ਨੇ। ਆਹ ਕੁਛ ਹੋ ਗਏ ਪਲਾਸ, ਚਾਕੂ, ਤੇ ਜਿਵੇਂ ਬੈਲਟਾਂ ਲੱਗੀਆਂ ਹੋਈਆਂ ਨੇ। ਤੇ ਐਵੇਂ ਹੀ ਇੱਥੋਂ ਕੱਪੜਾ ਜਿਹੜਾ ਬਹੁਤ ਸਸਤੇ ਰੇਟਾਂ ਤੇ ਮਿਲ ਜਾਂਦਾ। ਇਹ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ। ਇੱਥੇ ਲੋਅਰਾਂ ਪਈਆਂ ਨੇ ਜਿਵੇਂ ਦੇਖ ਸਕਦੇ ਹੋ ਨਾ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਮਿਲਦੀਆਂ ਨੇ। ਇੱਥੇ ਲੋਅਰਾਂ ਟੀ-ਸ਼ਰਟਾਂ ਜਿਹੜੀਆਂ ਦੇਖ ਸਕਦੇ ਹੋ। ਕੀ ਰੇਟ ਲਾਇਆ ਲੋਅਰ ਦੇ ਜੀ? 150-150 ਦੀਆਂ ਲੋਅਰਾਂ ਨੇ, ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰੇ ਕਲਰ ਨੇ ਇੱਥੇ, ਬਲੈਕ ਕਲਰ ਆ ਗਿਆ ਜਿਵੇਂ ਨਾ, ਲਓ ਜੀ ਗ੍ਰੇ ਆ ਗਿਆ। ਬਾਕੀ ਆ ਟੀ-ਸ਼ਰਟਾਂ, ਇਹਨਾਂ ਦਾ ਕੀ ਪ੍ਰਾਈਸ ਆ ਟੀ-ਸ਼ਰਟ ਦਾ ਜੀ? 150 ਜੀ। 150-150 ਦੇ ਵਿੱਚ ਇੱਥੋਂ ਟੀ-ਸ਼ਰਟਾਂ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਇੰਨੇ ਕੁ ਪ੍ਰਾਈਸ ਦੇ ਵਿੱਚ ਸਾਰਾ ਇੱਥੋਂ ਕੱਪੜਾ ਜਿਹੜਾ ਮਿਲ ਜਾਂਦਾ। ਇੱਥੇ ਦੇਖ ਸਕਦੇ ਹੋ। ਲਓ ਜੀ, ਲੋਅਰਾਂ ਟੀ-ਸ਼ਰਟਾਂ ਪਈਆਂ ਨੇ ਹਨਾ। ਆਹ ਤੌਲੀਏ ਦੇਖ ਸਕਦੇ ਹੋ। ਇਹ ਤੌਲੀਏ ਕਿੰਨੇ ਦੇ ਨੇ ਜੀ? 150 ਦੇ ਦੋ। 150 ਦੇ ਦੋ ਤੌਲੀਏ ਤੁਸੀਂ ਲੈ ਸਕਦੇ ਹੋ ਇੱਥੋਂ। ਐਵੇਂ ਦਾ ਸਾਰਾ ਸਮਾਨ ਇੱਥੋਂ ਸਸਤੇ ਰੇਟਾਂ ਦੇ ਵਿੱਚ ਜਿਹੜਾ ਮਿਲ ਜਾਂਦਾ। ਆਹ ਕੁਛ ਪਲਾਸਟਿਕ ਦਾ ਸਮਾਨ ਆ ਗਿਆ ਉਰੇ, ਦੇਖ ਸਕਦੇ ਹੋ। ਲਓ ਜੀ, ਸਾਰਾ ਕੁਝ ਹੁੰਦਾ ਹੈ ਸੇਲ ਦੇ ਵਿੱਚ। ਪਲਾਸਟਿਕ ਦਾ ਸਮਾਨ ਹੋ ਗਿਆ ਨਾ, ਆਹ ਕੁਛ ਕਾਜੂ ਆ ਗਏ, ਦਾਖਾਂ ਆ ਗਈਆਂ, ਤੇ ਆਹ ਕੁਛ ਜਵੈਲਰੀ ਵਾਲਾ ਸਮਾਨ ਵੀ ਇੱਥੇ ਹੁੰਦਾ ਸੇਲ ਦੇ ਵਿੱਚ। ਲਓ ਜੀ, ਏਅਰਿੰਗਸ ਹੋ ਗਏ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਇੱਥੋਂ ਚੱਲਦੇ ਆਂ ਅੱਗਿਓਂ ਦੇਖਦੇ ਆਂ ਆਪਾਂ ਸੇਲ ਜਾ ਕੇ। ਇੱਥੇ ਤੁਸੀਂ ਦੇਖ ਸਕਦੇ ਹੋ ਆ ਜਿਵੇਂ ਲਾਏ ਹੋਏ ਨੇ ਹਨਾ। ਲਓ ਜੀ, ਇਸ ਤਰ੍ਹਾਂ ਦੇ ਕੁੜਤੇ ਸੂਟ ਸਾਰੇ ਇੱਥੋਂ ਜਿਹੜੇ ਮਿਲ ਜਾਂਦੇ ਨੇ। ਆਹ ਟੌਪ ਲੱਗੇ ਹੋਏ ਨੇ ਸਾਹਮਣੇ, ਆ ਇੱਥੇ ਸੂਟ ਪਏ ਨੇ। ਐਵੇਂ ਦਾ ਸਾਰਾ ਕੱਪੜਾ ਇੱਥੋਂ ਤੁਹਾਨੂੰ ਸੇਲ ਦੇ ਵਿੱਚੋਂ ਜਿਹੜਾ ਮਿਲ ਜੂ। ਆਹ ਉਰੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਸ਼ੂਜ਼ ਪਏ ਨੇ।
ਉਹ ਯਾਰ 350 ਹੈ ਜੋੜਾ, ਦੇਖ ਲੈਂਦੇ ਫੋਟੋ।
ਤੇ ਇੱਧਰ ਆ ਜਿਵੇਂ ਚੱਪਲਾਂ ਆ ਗਈਆਂ ਹਨਾ। ਆਹ ਛੋਟੇ ਬੱਚਿਆਂ ਵਾਲੇ ਕੱਪੜੇ ਇੱਥੇ ਨੇ। ਇਹ ਸਾਰੇ 100-100 ਦੇ ਵਿੱਚ ਤੁਹਾਨੂੰ ਜਿਹੜੇ ਇੱਥੋਂ ਮਿਲ ਜਾਣਗੇ। ਬਹੁਤ ਸਸਤਾ ਕੱਪੜਾ ਜਿਹੜਾ ਇਹ ਸੇਲ ਦੇ ਵਿੱਚੋਂ ਮਿਲ ਜਾਂਦਾ।
ਤੇ ਆਪਾਂ ਇੱਥੋਂ ਦੂਸਰੀ ਸਾਈਡ ਚੱਲਾਂਗੇ, ਅੰਦਰਲੀ ਸਾਈਡ। ਆਹ ਸਾਰਾ ਬਾਹਰਲਾ ਪਾਸਾ ਤੁਹਾਨੂੰ ਆਪਾਂ ਦਿਖਾਇਆ ਤੇ ਇੱਧਰ ਅੰਦਰਲੀ ਸਾਈਡ ਚੱਲਦੇ ਹਾਂ। ਇੱਥੇ ਸਾਰੀ ਸੇਲ ਲੱਗਦੀ ਹੈ ਆਹ ਅੰਦਰਲੀ ਸਾਈਡ ਮਾਰਕੀਟ ਦੇ ਵਿੱਚ। ਤੇ ਇੱਥੇ ਆ ਗਏ ਆਪਾਂ ਅੰਦਰਲੀ ਸਾਈਡ, ਇੱਥੇ ਵੀ ਸਾਰਾ ਤੁਹਾਨੂੰ ਕੱਪੜਾ ਹੀ ਕੱਪੜਾ ਜਿਹੜਾ ਮਿਲ ਜੂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਸਾਰੀ ਜਗ੍ਹਾ ਦੇ ਵਿੱਚ ਕੱਪੜਾ ਹੀ ਕੱਪੜਾ ਹੈ, ਸਾਰੀ ਇਹ ਸੇਲ ਲੱਗੀ ਹੋਈ ਹੈ, ਇਹ ਸਾਰੀ ਆਪਾਂ ਦਿਖਾਉਂਦੇ ਆ। ਤੇ ਇੱਥੇ ਆਹ ਲੋਅਰਾਂ ਨੇ, ਦੇਖ ਸਕਦੇ ਹੋ। ਲਓ ਜੀ, ਐਵੇਂ ਦੀਆਂ ਲੋਅਰਾਂ ਸਾਰੀਆਂ 150-150 ਰੁਪਏ, 100-100 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਆਹ ਟੀ-ਸ਼ਰਟਾਂ ਆ ਗਈਆਂ ਛੋਟੇ ਬੱਚਿਆਂ ਵਾਲੀਆਂ। ਲਓ ਜੀ, ਬਹੁਤ ਕੱਪੜਾ ਪਿਆ ਇਹ ਸੇਲ ਦੇ ਵਿੱਚ। ਆਹ ਟੀ-ਸ਼ਰਟਾਂ ਦੇਖ ਸਕਦੇ ਹੋ, ਸਾਰਾ ਇੱਥੇ ਪ੍ਰਾਈਸ ਇੰਨਾ ਕੁ ਹੁੰਦਾ, 100, 150, 200 ਹਨਾ। ਇੱਧਰ ਆ ਕੁਛ ਅੱਗੇ ਪੈਂਟਾਂ ਆ ਗਈਆਂ, ਜੀਨਸ। ਲਓ ਜੀ, ਬਹੁਤ ਵੱਡੀ ਸੇਲ ਹੁੰਦੀ ਆ। ਕੁਛ ਇੱਥੇ ਫਾਰਮਲ ਪੈਂਟਾਂ ਦੇਖ ਸਕਦੇ ਹੋ। ਲਓ ਜੀ, ਬਲੈਕ ਫਾਰਮਲ ਪੈਂਟਾਂ ਨੇ ਆ। ਇੱਥੇ ਸ਼ੂਜ਼ ਦੇਖ ਸਕਦੇ ਹੋ। ਲਓ ਜੀ, ਇਹ ਸ਼ੂਜ਼ ਵੀ ਸਾਰੇ ਸੇਲ ਦੇ ਵਿੱਚ ਹੁੰਦੇ ਨੇ। ਤੇ ਇੱਧਰਲੀ ਵਾਲੀ ਸਾਈਡ ਵੀ ਉਸੇ ਤਰ੍ਹਾਂ। ਲਓ ਜੀ, ਲੋਅਰਾਂ, ਪੈਂਟਾਂ ਹਨਾ, ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਮਿਲ ਜੂ। ਭੀੜ ਬਹੁਤ ਹੁੰਦੀ ਹੈ ਇਹ ਸੇਲ ਦੇ ਵਿੱਚ, ਬਹੁਤ ਜ਼ਿਆਦਾ ਕਰਾਊਡ ਰਹਿੰਦਾ ਇਹ ਸੇਲ ਦੇ ਵਿੱਚ। ਇੱਥੇ ਕੁਛ ਐਨਕਾਂ ਦੇਖ ਸਕਦੇ ਹੋ, ਐਵੇਂ ਦੀਆਂ ਚੀਜ਼ਾਂ ਸਾਰੀਆਂ ਮਿਲ ਜਾਂਦੀਆਂ ਨੇ ਇੱਥੋਂ। ਲਓ ਜੀ, ਔਰ ਇਹ ਲੋਅਰਾਂ ਦੇਖ ਸਕਦੇ ਹੋ, ਦੇਖੋ ਐਵੇਂ ਦੀਆਂ ਲੋਅਰਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ 150-150, 200-200 ਰੁਪਏ ਦੇ ਵਿੱਚ। ਆ ਦੇਖ ਸਕਦੇ ਹੋ। ਲਓ ਜੀ, ਹਰੇਕ ਸਾਰੇ ਕਲਰ ਇੱਥੋਂ ਮਿਲ ਜਾਂਦੇ ਨੇ, ਬਾਕੀ ਤੁਸੀਂ ਲੱਭ ਸਕਦੇ ਹੋ। ਜਿਵੇਂ ਆਹ ਕੱਪੜੇ ਪਏ ਨੇ ਨਾ, ਇੱਥੋਂ ਲੱਭਣੇ ਪੈਂਦੇ ਨੇ ਆ ਕੇ। ਲਓ ਜੀ, ਆ ਇੱਥੇ ਟੀ-ਸ਼ਰਟਾਂ ਦੇਖ ਸਕਦੇ ਹੋ, ਇਸ ਤਰ੍ਹਾਂ ਦੀਆਂ ਟੀ-ਸ਼ਰਟਾਂ ਜਿਹੜੀਆਂ ਮਿਲ ਜਾਂਦੀਆਂ ਨੇ ਸਾਰੇ ਕਲਰ। ਲਓ ਜੀ, ਆਹ ਸਾਰੀਆਂ ਟੀ-ਸ਼ਰਟਾਂ ਲਾਈਟ ਡਾਰਕ ਕਲਰ ਸਾਰੇ ਮਿਲ ਜਾਂਦੇ ਨੇ। 100-100, 150-150 ਦੇ ਵਿੱਚ ਤੁਹਾਨੂੰ ਇੱਥੋਂ ਟੀ-ਸ਼ਰਟਾਂ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਦੇਖ ਸਕਦੇ ਹੋ। ਤੇ ਇੱਧਰ ਕੁਛ ਆਹ ਟੌਪ ਦੇਖ ਸਕਦੇ ਹੋ ਤੁਸੀਂ, 50-50 ਰੁਪਏ ਦੇ ਵਿੱਚ ਨੇ। ਲਓ ਜੀ, ਆਹ ਟੌਪ 50-50 ਰੁਪਏ ਦੇ ਵਿੱਚ ਮਿਲ ਜਾਣਗੇ ਤੁਹਾਨੂੰ ਇੱਥੋਂ। ਲਓ ਜੀ, ਇਸ ਤਰ੍ਹਾਂ ਦੇ ਟੌਪ ਸਾਰੇ ਇੱਥੋਂ ਮਿਲ ਜਾਂਦੇ ਨੇ, ਬਹੁਤ ਸਾਰੇ ਕਲਰ ਨੇ ਇੱਥੇ।
50 ਰੁਪਏ, 50 ਰੁਪਏ, 50 ਰੁਪਏ ਲੇਡੀਜ਼ ਟੌਪ।
ਆ ਲਓ ਜੀ, 50-50 ਰੁਪਏ ਦੇ ਵਿੱਚ ਮਿਲ ਜਾਣਗੇ। ਇੱਥੋਂ ਨਾ ਕੱਪੜਾ ਲੱਭਣਾ ਪੈਂਦਾ ਆ ਕੇ ਇਹ ਸੇਲ ਦੇ ਵਿੱਚੋਂ, ਜਿਵੇਂ ਆ ਕੱਪੜਿਆਂ ਦੀ ਢੇਰੀ ਲੱਗੀ ਹੁੰਦੀ ਆ, ਉਹਦੇ ਵਿੱਚੋਂ ਲੱਭਣਾ ਪੈਂਦਾ ਕੱਪੜਾ, ਲੱਭ ਕੇ ਵਿੱਚੋਂ ਵਧੀਆ ਮਿਲ ਜਾਂਦਾ। ਜਿਵੇਂ ਆਹ ਟੀ-ਸ਼ਰਟਾਂ ਪਈਆਂ ਨੇ ਹਨਾ, ਇਹਨਾਂ ਦੇ ਵਿੱਚੋਂ ਦੇਖਣਾ ਪੈਂਦਾ ਛਾਂਟ ਕੇ, ਵਿੱਚੋਂ ਵਧੀਆ ਨਿਕਲਿਆ ਆਉਂਦਾ ਜਿਹੜਾ ਕੱਪੜਾ। ਤੇ ਇੱਥੇ ਤੁਸੀਂ ਜੇ ਦੇਖ ਸਕਦੇ ਹੋ, ਜਿਵੇਂ ਜੀਨਾਂ ਆ ਗਈਆਂ ਹਨਾ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਜਾ ਕੇ। ਆ ਸਾਰਾ ਜਗ੍ਹਾ ਦੇ ਵਿੱਚ ਕੱਪੜਾ ਹੀ ਕੱਪੜਾ ਪਿਆ ਜਿਹੜਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਜੀਨਸ ਪਈਆਂ ਨੇ ਇੱਥੇ, ਇਹ 200-200, 300-300 ਰੁਪਏ ਇੰਨਾ ਕੁ ਪ੍ਰਾਈਸ ਹੁੰਦਾ ਜਿਹੜਾ ਪੈਂਟਾਂ ਦਾ ਇੱਥੇ। ਲਓ ਜੀ, ਇੱਧਰ ਵੀ ਆ ਕੁਛ ਫਾਰਮਲ ਪੈਂਟਾਂ ਆ ਗਈਆਂ ਜਿਹੜੀਆਂ ਦੇਖ ਸਕਦੇ ਹੋ। ਆਹ ਫਾਰਮਲ ਪੈਂਟਾਂ ਲਓ, ਪੈਂਟ ਦਾ ਕੀ ਪ੍ਰਾਈਸ ਆ ਬਾਈ? 150 ਦੇ ਦੋ। ਆਹ 150 ਦੀਆਂ ਦੋ ਨੇ ਆ ਪੈਂਟਾਂ, ਤੁਸੀਂ ਦੇਖੋ ਲੈ। ਲਓ ਜੀ, ਫਾਰਮਲ ਪੈਂਟ ਆ ਇਹ ਕਰੀਮ ਜਿਹੇ ਰੰਗ ਦੀ, ਇਹ 150 ਦੀਆਂ ਦੋ ਤੁਸੀਂ ਲੈ ਸਕਦੇ ਹੋ। ਇੱਧਰ ਬਹੁਤ ਸਾਰੀਆਂ ਪਈਆਂ ਨੇ, ਦੇਖੋ ਲੈ। ਆਹ ਬਲੈਕ ਕਲਰ ਹੈ ਨਾ, ਵਾਈਟ ਕਲਰ, ਗ੍ਰੇ ਕਲਰ। ਲਓ ਜੀ, ਇੰਨੇ ਕੁ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਸਾਰਾ ਇੱਥੋਂ ਜਿਹੜਾ ਮਿਲ ਜਾਂਦਾ। ਇਹਦਾ ਟੀ-ਸ਼ਰਟ ਦਾ ਕੀ ਪ੍ਰਾਈਸ ਆ ਬਾਈ? 100 ਦੀਆਂ ਦੋ ਟੀ-ਸ਼ਰਟਾਂ ਦੇਖੋ, ਇਹ ਦਿਖਾਉਂਦੇ ਆ ਤੁਹਾਨੂੰ ਆਪਾਂ। ਇਹ ਵਾਈਟ ਰੰਗ ਆ ਸਾਰਾ ਟੀ-ਸ਼ਰਟਾਂ ਦਾ। ਹਾਂ ਲਓ, 100 ਦੀਆਂ ਦੋ। ਕੱਪੜਾ ਵੀ ਕਾਫੀ ਮਤਲਬ ਜ਼ਿਆਦਾ ਉਹ ਨਹੀਂ, ਮੋਟਾ ਨਹੀਂ, ਗਰਮੀਆਂ 'ਚ ਪਾਉਣ ਵਾਲੀ ਕੱਪੜਾ। ਆਹ ਦੇਖੋ, ਹੋਰ ਦਿਖਾਉਂਦੇ ਆ ਆਪਾਂ। 100 ਦੇ ਵਿੱਚ ਦੋ ਤੁਸੀਂ ਲੈ ਸਕਦੇ ਹੋ, ਕੋਈ ਵੀ ਦੋ ਵਿੱਚੋਂ ਜਿਹੜੀਆਂ ਤੁਹਾਨੂੰ ਪਸੰਦ ਆਉਂਦੀਆਂ ਨੇ। ਇੱਥੇ ਸਾਈਜ਼ ਤੁਸੀਂ ਪਾ ਕੇ ਦੇਖ ਸਕਦੇ ਹੋ। ਲਓ ਜੀ, ਆਹ ਸਾਰੀਆਂ ਵਾਈਟ ਹੀ ਵਾਈਟ ਨੇ ਇੱਥੇ ਦੇਖੋ, ਸਾਰਾ ਤੁਹਾਨੂੰ ਵਾਈਟ ਦੇ ਵਿੱਚ ਹੀ ਮਿਲੂ। ਇਹਦੇ ਬਲੈਕ ਕਾਲਰ ਆ ਗਏ। ਲਓ ਜੀ, ਇੰਨਾ ਸਸਤਾ ਇੱਥੋਂ ਜਿਹੜਾ ਕੱਪੜਾ ਮਿਲ ਜਾਂਦਾ। ਆਹ ਵੀ ਇੱਥੇ ਪੈਂਟਾਂ ਆ ਗਈਆਂ ਜੀਨ ਦੀਆਂ ਕੁਛ, ਦੇਖੋ। ਲਓ ਜੀ, ਕੁੜੀਆਂ ਵਾਲੀਆਂ, ਮੁੰਡਿਆਂ ਵਾਲੀਆਂ, ਸਾਰਿਆਂ ਵਾਲੀਆਂ ਪੈਂਟਾਂ ਇੱਥੋਂ ਜਿਹੜੀਆਂ ਮਿਲ ਜਾਂਦੀਆਂ ਨੇ। ਤੇ ਇੱਧਰ ਵੀ ਕੁਛ ਆ ਪੈਂਟਾਂ ਹੀ ਪੈਂਟਾਂ ਪਈਆਂ ਨੇ ਜਿਹੜੀਆਂ ਦੇਖ ਸਕਦੇ ਹੋ ਨਾ। ਤੇ ਆਹ ਸ਼ਰਟਾਂ ਆ ਗਈਆਂ ਜਿਹੜੀਆਂ, ਕੀ ਪ੍ਰਾਈਸ ਆ ਅੰਕਲ ਸ਼ਰਟ ਦਾ ਜੀ?
50 ਰੁਪਏ।
ਆਹ 50 ਰੁਪਈਆਂ ਦੀ ਸ਼ਰਟ ਆ। ਲਓ ਦੇਖੋ, ਸਿਰਫ 50 ਰੁਪਈਆਂ ਦੇ ਵਿੱਚ ਸ਼ਰਟ ਮਿਲ ਜੂਗੀ ਤੁਹਾਨੂੰ। ਲਓ ਜੀ, ਇੱਥੋਂ ਤੁਸੀਂ ਦੇਖ ਕੇ ਸਿਲੈਕਟ ਕਰ ਸਕਦੇ ਹੋ, ਵਾਈਟ ਵੀ ਹੈਗੀਆਂ ਨੇ ਵਿੱਚ ਦੇਖੋ। ਲਓ ਜੀ, ਹੋਰ ਬਹੁਤ ਸਾਰੇ ਕਲਰ ਨੇ। ਆ ਕਰੀਮ ਕਲਰ ਆ ਗਿਆ ਜਿਵੇਂ ਹਨਾ, ਆਹ ਕਲਰ ਬਹੁਤ ਸੋਹਣਾ ਦੇਖੋ। ਤੇ ਤੁਸੀਂ ਇਹ ਲੱਭਣਾ ਪੈਂਦਾ ਇੱਥੋਂ ਵਿੱਚੋਂ, ਸਾਈਜ਼ ਦੇਖ ਸਕਦੇ ਹੋ, ਜਿਹੜਾ ਸਾਈਜ਼ ਤੁਹਾਡੇ ਆਉਂਦਾ ਤੁਸੀਂ ਲੈ ਕੇ ਜਾ ਸਕਦੇ ਹੋ। ਆਹ ਉਰੇ ਦੇਖੋ ਜਿਵੇਂ ਕਿੰਨੀ ਟੀ-ਸ਼ਰਟ ਪਈ ਆ ਸਾਰੀ। ਲਓ ਜੀ, ਆਹ ਦੇਖੋ ਸਾਰੀਆਂ ਸ਼ਰਟਾਂ ਕੁਛ ਪਜਾਮੇ। ਲਓ ਜੀ, ਆਹ ਇੱਧਰ ਕੁੜਤੇ ਲੱਗੇ ਹੋਏ ਨੇ। ਇਹ ਚੀਜ਼ਾਂ ਐਵੇਂ ਦੀਆਂ ਵੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਇੱਥੇ। ਲਓ ਜੀ, ਆਹ ਕੁੜੀਆਂ ਵਾਲੇ ਸਾਰੇ ਟੌਪ ਆ ਗਏ ਇੱਥੇ ਹਨਾ, ਐਵੇਂ ਦੇ ਟੌਪ ਸਾਰੇ ਇੱਥੋਂ ਮਿਲ ਜਾਂਦੇ ਨੇ। ਲਓ ਜੀ, ਇਹ ਸਾਰੇ ਕੁੜੀਆਂ ਵਾਲੇ ਨੇ, 100 100 150 150 ਰੁਪਏ ਇੰਨਾ ਕੁ ਪ੍ਰਾਈਸ ਹੁੰਦਾ ਜਿਹੜਾ ਇਹਨਾਂ ਦਾ। ਤੇ ਇੱਥੋਂ ਚੱਲਦੇ ਹਾਂ ਆਪਾਂ ਅਗਲੀ ਸਾਈਡ ਨੂੰ। ਲਓ ਜੀ, ਸ਼ਰਟਾਂ, ਪੈਂਟਾਂ, ਟੌਪ ਸਾਰੇ ਇੱਥੇ ਸਸਤੇ ਰੇਟਾਂ ਦੇ ਵਿੱਚ ਮਿਲ ਜਾਂਦੇ ਨੇ। ਆਹ ਉਰੇ ਸ਼ਰਟਾਂ ਦੇਖ ਸਕਦੇ ਹੋ। ਲਓ, ਆਹ ਸ਼ਰਟ ਦੇਖੋ ਲੈ ਕਿੰਨੀ ਸੋਹਣੀ ਆ, ਬਹੁਤ ਸੋਹਣਾ ਕਲਰ ਆ ਇਹਦਾ ਵੀ, ਬਹੁਤ ਸੋਹਣਾ ਕਲਰ ਆ ਹਨਾ। ਐਵੇਂ ਦੀਆਂ ਲਾਈਟ ਡਾਰਕ ਸਾਰੀਆਂ ਸ਼ਰਟਾਂ ਤੁਹਾਨੂੰ ਇੱਥੋਂ ਮਿਲ ਜਾਂਦੀਆਂ ਨੇ। ਆਹ ਦੇਖੋ, ਇਹਦਾ ਕਲਰ ਕਿੰਨਾ ਸੋਹਣਾ। ਲਓ ਜੀ, ਐਵੇਂ ਦੀਆਂ ਸ਼ਰਟਾਂ ਸਾਰੀਆਂ ਮਿਲ ਜਾਂਦੀਆਂ ਨੇ, ਵਿੱਚੋਂ ਸਿਲੈਕਟ ਕਰਕੇ ਵਧੀਆ ਮਿਲ ਜਾਂਦਾ ਕੱਪੜਾ ਇੱਥੋਂ। ਤੇ ਇੱਧਰ ਆ ਕੁਛ ਪਰਸ ਵੀ ਮਿਲ ਜਾਂਦੇ ਨੇ ਇੱਥੇ ਲੇਡੀਜ਼ ਵਾਲੇ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਣਗੀਆਂ। ਲਓ ਪਰਸ ਦੇਖ ਸਕਦੇ ਹੋ ਤੁਸੀਂ, ਇਹ ਸਾਰੇ ਸੇਲ ਦੇ ਵਿੱਚ ਨੇ।
ਤੇ ਇੱਧਰ ਵੀ ਆ ਸਾਰਾ ਸ਼ਰਟਾਂ ਹੀ ਸ਼ਰਟਾਂ ਆ ਗਈਆਂ, ਦੇਖੋ ਸਾਰੀ ਸ਼ਰਟ ਹੀ ਸ਼ਰਟ ਪਈ ਆ। ਆਹ ਕੁਛ ਪਜਾਮੇ ਆ ਗਏ ਹਨਾ, ਲੋਅਰਾਂ ਟਾਈਪ ਕੁੜੀਆਂ ਵਾਲੇ ਸਾਰੇ। ਆਹ ਵੀ ਟੌਪ ਨੇ ਆਹ ਕੁੜੀਆਂ ਵਾਲੇ, ਦੇਖ ਸਕਦੇ ਹੋ ਤੁਸੀਂ ਇੱਥੇ। ਲਓ ਦੇਖੋ, ਇੱਥੇ ਬਹੁਤ ਸਾਰੇ ਕਲਰ ਨੇ। 100 ਰੁਪਏ ਦੇ ਇਹ ਟੌਪ ਨੇ ਲੇਡੀਜ਼ ਵਾਲੇ ਜਿਹੜੇ, ਦੇਖ ਸਕਦੇ ਹੋ ਕਾਫੀ ਸਾਰੇ ਕਲਰ ਨੇ ਇੱਥੇ। ਆਹ ਵਾਈਟ ਆ ਗਿਆ ਜਿਵੇਂ ਹਨਾ, ਪਿੰਕ ਆ ਗਿਆ। ਵਿੱਚੋਂ ਇੱਥੋਂ ਲੱਭਣਾ ਪੈਂਦਾ ਹੁੰਦਾ ਕੱਪੜਾ, ਲੱਭ ਕੇ ਤੁਹਾਨੂੰ ਮਤਲਬ ਮਿਲ ਜਾਂਦਾ ਇੱਥੋਂ। ਆਹ ਦੇਖ ਸਕਦੇ ਹੋ ਬਹੁਤ ਸਾਰੇ ਕਲਰ ਨੇ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਇੱਥੇ। ਲਓ ਜੀ, ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ। ਆਹ ਜਿਵੇਂ ਆਹ ਟੌਪ ਦਿਖਾਏ ਸੀਗੇ 100-100 ਰੁਪਏ ਪ੍ਰਾਈਸ ਹੈ ਨਾ, ਇੰਨੇ ਕੁ ਪ੍ਰਾਈਸ ਦੇ ਵਿੱਚ ਇੱਥੋਂ ਟੌਪ ਮਿਲ ਜਾਂਦੇ ਨੇ। ਆਹ ਪੈਂਟਾਂ ਆ ਗਈਆਂ, ਆਹ ਕਟਰਾਈ ਵਾਲੀਆਂ ਪੈਂਟਾਂ ਦੇਖੋ। ਲਓ ਜੀ, 100-200 ਰੁਪਈਏ ਦੇ ਵਿੱਚ ਇੱਥੋਂ ਪੈਂਟਾਂ ਮਿਲ ਜਾਂਦੀਆਂ ਨੇ ਹਨਾ। 50-50 ਰੁਪਈਏ ਦੇ ਵਿੱਚ ਟੀ-ਸ਼ਰਟਾਂ ਜਿਹੜੀਆਂ ਮਿਲ ਜਾਂਦੀਆਂ ਨੇ। ਅੱਜ ਕੱਲ੍ਹ 50 ਰੁਪਈਆਂ ਦੇ ਵਿੱਚ ਕੁਛ ਨਹੀਂ ਆਉਂਦਾ। ਤੇ ਇੱਥੇ ਕੁਛ ਆਹ ਟੌਪ ਆ ਗਏ, ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਾਈ ਟੌਪ ਦਾ?
150 ਦੇ ਦੋ।
150 ਦੇ ਦੋ ਟੌਪ ਨੇ ਆ, ਤੁਸੀਂ ਦੇਖ ਸਕਦੇ ਹੋ। ਲੈ ਐਵੇਂ ਦੇ ਟੌਪ ਤੁਹਾਨੂੰ ਮਿਲ ਜਾਣਗੇ।
ਇੱਧਰ ਕੁੜਤੇ, ਇੱਧਰ ਟੌਪ।
ਕੁੜਤੇ ਨੇ ਇਹ?
ਹਾਂ, ਇਹ
ਅੱਛਾ, ਇਹ ਕੁੜਤੇ ਨੇ ਬਾਈ ਕਹਿੰਦਾ। ਇਹ ਵੀ 150 ਦੇ ਦੋ?
150 ਦੇ ਦੋ।
ਇਹ 150 ਦੇ ਦੋ ਨੇ ਕੁੜਤੇ। ਦੇਖੋ ਬਾਈ ਹੁਣੀ ਦਿਖਾ ਰਹੇ ਨੇ, ਬਹੁਤ ਸਾਰੇ ਕਲਰ ਨੇ ਇੱਥੇ। ਲਓ 150 ਦੇ ਦੋ ਮਿਲ ਜਾਣਗੇ ਤੁਹਾਨੂੰ। ਲਓ ਜੀ, ਸਾਰੇ ਸਾਈਜ਼ ਇੱਥੇ ਮਿਲ ਜਾਣਗੇ, ਬਹੁਤ ਸਾਰੇ colour options,
150 ਦੇ ਦੋ ਜੀ, 150।
dark light ਹਨਾ, ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਆਹ ਦੇਖ ਸਕਦੇ ਹੋ, ਆਹ ਕਿੰਨਾ
ਕੁੜਤੇ, ਟੌਪ, ਪਲਾਜੋ ਲੈ ਜਾਓ, 150 ਦੇ ਦੋ।
ਪਲਾਜੋ ਵੀ 150 ਦੇ ਦੋ।
ਹਾਂਜੀ ਹਾਂਜੀ ਹਾਂਜੀ।
ਆ ਇਧਰ ਪਲਾਜੋ 150 ਦੇ ਦੋ। ਲਓ ਜੀ, ਬਹੁਤ ਸਾਰੇ ਕਲਰ ਨੇ, ਡਾਰਕ ਲਾਈਟ ਹਨਾ, 150-150 ਦੇ ਦੋ। ਲਓ ਜੀ, ਤੇ ਇੱਧਰ ਕੁਛ ਆਹ ਟੌਪ ਵੀ ਦਿਖਾਵਾਂਗੇ ਤੁਹਾਨੂੰ ਬਾਅਦ ਚੋਂ। ਆਹ ਪਲਾਜੋ ਦੇਖ ਸਕਦੇ ਹੋ। ਲਓ ਜੀ,
ਉੱਧਰ ਵੀ ਹੈਗੇ ਟੌਪ।
ਆਹ ਟੌਪ ਆ ਗਏ ਦੇਖੋ। ਲਓ ਜੀ, ਆਹ ਟਾਈ ਵੀ 150 ਦੇ ਦੋ ਨੇ, ਜਿਹੜਾ ਮਰਜ਼ੀ ਤੁਸੀਂ ਸਿਲੈਕਟ ਕਰ ਸਕਦੇ ਹੋ।
150 में दो, 150 में दो।
ਲਓ ਜੀ, ਆਹ ਕਲਰ ਦੇਖੋ। ਲੈ
ਟੌਪ ਲੈ ਆਇਓ, ਕੁੜਤੇ ਲੈ ਆਇਓ, ਪਲਾਜੋ ਲੈ ਆਇਓ, 150 में दो, 150 में दो,
ਕੁੜੀਆਂ ਵਾਲੇ ਕੱਪੜੇ ਬਹੁਤ ਜ਼ਿਆਦਾ ਨੇ ਇਹ ਸੇਲ ਦੇ ਵਿੱਚ। ਆਹ ਦੇਖੋ ਜਿਵੇਂ ਆਹ ਆ ਗਿਆ ਹਨਾ। ਲਓ ਜੀ, ਲਾਈਟ ਡਾਰਕ ਕਲਰ ਤੁਹਾਨੂੰ ਸਾਰੇ ਇੱਥੋਂ ਜਿਹੜੇ ਮਿਲ ਜਾਣਗੇ। ਆਹ ਡੈਨਿਮਾਂ ਦੇ ਵਿੱਚ ਦੇਖ ਸਕਦੇ ਹੋ। ਲਓ ਜੀ,
150 में दो, 150।
ਐਵੇਂ ਦੇ ਸਾਰੇ ਤੁਹਾਨੂੰ ਟੌਪ ਇੱਥੇ ਮਿਲ ਜਾਣਗੇ, ਕੱਪੜਾ ਸਾਰਾ ਇੱਥੋਂ ਮਿਲ ਜੂ। ਤੇ ਚੱਲਦੇ ਹਾਂ ਅੱਗਿਓਂ ਜਾ ਕੇ ਆਪਾਂ ਦੇਖਦੇ ਹਾਂ। ਆਹ ਇੱਥੇ ਟੀ-ਸ਼ਰਟਾਂ ਦੇਖ ਸਕਦੇ ਹੋ, ਆਹ ਕਾਫੀ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇ। ਲੈ ਆਹ ਟੀ-ਸ਼ਰਟ ਦੇਖੋ, ਬਹੁਤ ਸੋਹਣੀ ਹੈ, ਬਿਲਕੁਲ ਕਾਟਨ ਦੇ ਵਿੱਚ ਹੈ ਇਹ, ਬਹੁਤ ਵਧੀਆ ਕੱਪੜਾ ਇਹਦਾ। ਗਰਮੀਆਂ ਦੇ ਵਿੱਚ ਪਾਉਣ ਵਾਲਾ ਸਾਰਾ ਇਹ ਕੱਪੜਾ ਜਿਹੜਾ ਇੱਥੇ ਹੈਗਾ ਹੁਣ। ਆਹ ਸ਼ਰਟਾਂ ਆ ਗਈਆਂ ਉਰੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਧਰ ਸ਼ੂਜ਼ ਪਏ ਨੇ ਲੈ ਸਕੈਚਰ ਵਾਲੇ। ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਂਦੀਆਂ ਨੇ।
ਪਾਇਆ ਹੋਇਆ ਜਦ ਪਾਉਂਗੇ ਨਾ ਪੂਰਾ ਸਟੇਟ ਬੂਟਸ ਆ।
ਆਹ ਕੁਛ ਜੀਨ ਵੀ ਹੈਗੀਆਂ ਨੇ ਇੱਥੇ। ਬਾਈ ਨੂੰ ਪੁੱਛਦੇ ਆ ਕੀ ਪ੍ਰਾਈਸ ਆ ਬਾਈ ਜੀਨ ਦਾ?
ਇੱਕ ਵਾਰ ਦੇਖੋ ਨਾ ਆਪਣੇ। ਹਾਂ, ਤੁਹਾਡੇ ਤਾਂ ਆ ਜਾਏਗੀ।
ਕੀ ਪ੍ਰਾਈਸ ਆ ਬਾਈ?
ਪਾਉਂਗੇ ਤਾਂ ਸਟੇਟ ਲੱਗੇ 50-50 ਰੁਪਏ ਜੀ।
50 ਰੁਪਏ।
ਹਾਂਜੀ।
50 ਰੁਪਈਆਂ ਦੇ ਵਿੱਚ ਜੀਨ ਦੀ ਪੈਂਟ ਮਿਲ ਰਹੀ ਹੈ ਇੱਥੋਂ, ਦੇਖੋ ਲੈ, ਸਿਰਫ 50 ਦੇ ਵਿੱਚ, ਜਿਹੜੀ ਮਰਜ਼ੀ ਤੁਸੀਂ ਸਿਲੈਕਟ ਕਰ ਸਕਦੇ ਹੋ ਇੱਥੋਂ।
ਬਾਈ ਦੇਖਦੇ ਆ, ਬਾਕੀ ਤੁਸੀਂ ਵੀ ਦੇਖ ਲਓ। ਇੱਧਰਲੀ ਸਾਈਡ ਵੀ ਸੀਗਾ ਵੀਰੇ ਦੋ ਤਿੰਨ। ਹਾਂ, ਦੇਖੋ
ਆਹ ਦੇਖੋ, ਡਾਰਕ ਲਾਈਟ ਕਲਰ, ਸਾਰੇ ਸਾਈਜ਼ ਨੇ ਬਾਈ, ਸਾਰੇ ਸਾਈਜ਼ ਨੇ।
ਸਾਰੇ ਸਾਈਜ਼ ਹੈਗੇ ਮਿਕਸ।
ਆਹ 36 ਲੱਖ ਪਿਆ ਦੇਖੋ ਲੈ, ਇਹਦੇ ਉੱਪਰ ਲਿਖਿਆ ਵੀ ਹੋਇਆ 36, 50 ਰੁਪਈਆਂ ਦੇ ਵਿੱਚ। ਆਹ ਤਾਂ ਸਟ੍ਰੇਟ ਫਿੱਟ ਜੀ ਆ, ਨਾਲੇ ਬੂਟ ਘੱਟ ਆ, ਬਹੁਤ ਸੋਹਣੀ ਜੀਨ ਦੀ ਪੈਂਟ ਆ ਇਹ, ਦੇਖ ਸਕਦੇ ਹੋ ਤੁਸੀਂ। ਲਓ ਜੀ, ਹੋਰ ਬਹੁਤ ਸਾਰੇ ਕਲਰ ਨੇ ਆ, ਜਿਵੇਂ ਥੱਲੇ ਬਲੈਕ ਵੀ ਪਿਆ ਹਨਾ। ਲਓ ਜੀ, ਇਹ ਇੱਥੋਂ ਲੱਭ ਕੇ ਤੁਸੀਂ ਕੱਢ ਸਕਦੇ ਹੋ, ਜਿਵੇਂ ਆ ਬਾਈ ਨੇ ਦਿਖਾਈ ਆ ਤੇ ਬਾਈ ਨੇ ਕੱਢੀ ਆ ਹਨਾ। ਆ ਬਲੈਕ ਪਈ ਆ ਲੈ, ਬਲੈਕ ਦੇਖ ਸਕਦੇ ਹੋ, ਬਿਲਕੁਲ ਬੂਟ ਕੱਟ ਪੈਂਟ ਆ ਇਹ। ਬਾਜ਼ਾਰ ਦੇ ਵਿੱਚ ਇਹ ਮੇਰੇ ਹਿਸਾਬ 'ਚ 1000-1500 ਦੀ ਮਿਲਦੀ ਆ। ਲਓ ਜੀ, ਵੱਡੇ ਤੋਂ ਵੱਡਾ ਸਾਈਜ਼ ਤੁਹਾਨੂੰ ਸਾਰਾ ਇੱਥੇ ਮਿਲ ਜੂ। ਬਲੈਕ ਪੈਂਟ ਇਹ ਬਹੁਤ ਸੋਹਣੀ ਹੈ। ਤੇ ਇੱਧਰ ਕੁਛ ਆਹ ਟੀ-ਸ਼ਰਟਾਂ ਵੀ ਪਈਆਂ ਨੇ ਨਾਲ, ਆਹ ਛੋਟੇ ਬੱਚਿਆਂ ਵਾਲੇ ਕੱਪੜੇ ਆ ਗਏ ਸਾਰੇ। ਲਓ ਜੀ, ਆਹ ਕੁਛ ਇੱਥੇ ਟੈਡੀ ਬੀਅਰ ਆ ਗਏ, ਦੇਖ ਸਕਦੇ ਹੋ। ਲਓ ਜੀ, ਇਹ ਕੀ ਪ੍ਰਾਈਸ ਹੈ ਜੀ ਇਹਨਾਂ ਦਾ? 100 ਰੁਪਏ। 100-100 ਰੁਪਏ ਦੇ ਵਿੱਚ ਇੱਥੋਂ ਤੁਹਾਨੂੰ ਮਿਲ ਜਾਣਗੇ, ਦੇਖ ਸਕਦੇ ਹੋ। ਲਓ ਜੀ, ਇਹ ਜੀ, ਅੱਛਾ ਜੀ, ਇਹ ਨਵੇਂ ਆਏ ਨੇ ਕਹਿੰਦੇ, ਇਹ ਵੀ 100-100 ਰੁਪਏ ਦੇ ਵਿੱਚ ਹੀ। ਲਓ ਜੀ, ਦੇਖੋ, ਇਹ 100-100 ਰੁਪਏ ਦੇ ਵਿੱਚ, 100 ਦੇ ਵਿੱਚ ਮਿਲ ਜੂ ਤੁਹਾਨੂੰ ਸਿਰਫ ਇਹ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਨੇ ਇੱਥੇ, ਜਿਹੜਾ ਮਰਜ਼ੀ ਤੁਸੀਂ ਸਿਲੈਕਟ ਕਰਕੇ ਇੱਥੋਂ ਲੈ ਸਕਦੇ ਹੋ। ਲਓ ਜੀ, ਆਹ ਜਿਵੇਂ ਆਹ ਦਿਖਾਇਆ ਤੁਹਾਨੂੰ ਨਾ, ਐਵੇਂ ਦਾ ਦੁਕਾਨ 'ਚ ਇਹ 500-600 ਦਾ ਮਿਲਦਾ, ਇੱਥੋਂ ਸਿਰਫ 100 ਰੁਪਈਆਂ ਦੇ ਵਿੱਚ। ਛੋਟੇ ਬੱਚਿਆਂ ਵਾਲਾ ਸਾਰਾ ਸਮਾਨ ਇੱਥੇ ਹੈਗਾ, ਜਿਵੇਂ ਆਹ ਟੈਡੀ ਬੀਅਰ ਤੁਸੀਂ ਦੇਖੇ ਨੇ, ਆਹ ਉਰੇ ਸ਼ਰਟਾਂ ਦੇਖ ਸਕਦੇ ਹੋ, ਆਹ ਸੌਕਸ ਪਈਆਂ ਨੇ ਲੈ ਬਹੁਤ ਸਾਰੀਆਂ, ਸਾਰਾ ਇਹ ਗਰਮੀਆਂ ਦੇ ਵਿੱਚ ਪਾਉਣ ਵਾਲੀਆਂ ਨੇ। ਦੇਖੋ ਕੀ ਪ੍ਰਾਈਸ ਆ ਬਈ ਸੌਕਸ ਦਾ? 100 ਦੀਆਂ ਤਿੰਨ ਨੇ, ਜਿਹੜੀਆਂ ਮਰਜ਼ੀ ਸਿਲੈਕਟ ਕਰ ਸਕਦੇ ਹੋ। ਬਹੁਤ ਸਾਰੇ ਕਲਰ ਨੇ, ਡਾਰਕ ਲਾਈਟ। ਲੈ ਇੱਥੇ ਦੇਖੋ ਤੁਸੀਂ ਆ ਕਿੰਨੇ ਟੈਡੀ ਬੀਅਰ ਪਏ, ਸਾਰੇ ਟੈਡੀ ਬੀਅਰ। ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਦੇਖਦੇ ਹਾਂ ਆਪਾਂ। ਆਹ ਸ਼ੂਜ਼ ਪਏ ਨੇ ਸਾਰੇ, ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਾਈ ਸ਼ੂਜ਼ ਦਾ?
350 ਬਾਈ, 350।
350। ਮਤਲਬ 350 ਦੇ ਵਿੱਚ ਐਵੇਂ ਦੇ ਸ਼ੂਜ਼ ਤੁਹਾਨੂੰ ਜਿਹੜੇ ਮਿਲ ਜਾਣਗੇ। ਦੇਖੋ ਹੋਰ ਬਹੁਤ ਸਾਰੇ ਆਰਟੀਕਲ ਨੇ ਇੱਥੇ, ਦੇਖ ਸਕਦੇ ਹੋ। ਲਓ ਜੀ, ਸਾਰੇ ਕਲਰ ਮਿਲ ਜਾਣਗੇ, ਬਲੈਕ। ਲਓ ਜੀ, ਸਾਈਜ਼ ਸਾਰੇ ਹੁੰਦੇ ਆ ਬਾਈ?
ਸਾਈਜ਼ ਸਾਰੇ ਮਿਲ ਜਾਣਗੇ।
ਠੀਕ ਆ ਜੀ, ਆਹ ਤੁਸੀਂ ਦੇਖ ਸਕਦੇ ਹੋ, ਲਾਈਟ ਡਾਰਕ ਸਾਰੇ ਕਲਰ ਮਿਲ ਜਾਣਗੇ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇਹ ਸੇਲ ਦੇ ਵਿੱਚ ਨੇ। ਬਹੁਤ ਵੱਡੀ ਸੇਲ ਆ ਇਹ, ਬਹੁਤ ਵੱਡੀ ਜਗ੍ਹਾ ਦੇ ਵਿੱਚ ਜਿਹੜੀ ਇਹ ਸੇਲ ਲੱਗਦੀ ਆ। ਤੇ ਇੱਥੋਂ ਆਪਾਂ ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ ਸੇਲ ਸਾਰੀ ਜਾ ਕੇ।
ਰੋਡ ਦੇ ਨਾਲ ਨਾਲ ਵੀ ਸੇਲ ਹੁੰਦੀ ਆ ਤੇ ਇੱਥੇ ਆ ਵਿਚਲੀ ਸਾਈਡ ਵੀ ਜਿੱਥੇ ਆਪਾਂ ਹੋਣਾ, ਇੱਥੇ ਵੀ ਸਾਰੀ ਸੇਲ ਹੁੰਦੀ ਹੈ। ਹਰੇਕ ਐਤਵਾਰ ਨੂੰ ਹੁੰਦੀ ਹੈ ਇਹ ਸੇਲ। ਆ ਇੱਥੇ ਤੁਸੀਂ ਦੇਖੋ, ਲਓ ਜੀ, ਟੀ-ਸ਼ਰਟਾਂ, ਟੌਪ ਹਨਾ। ਲਓ ਜੀ, 100-100 ਰੁਪਏ ਦੇ ਵਿੱਚ ਦੇਖੋ ਤੁਸੀਂ ਕਿੰਨਾ ਸਾਰਾ ਕੱਪੜਾ ਪਿਆ ਇੱਥੇ ਨਾ। ਬਹੁਤ ਕੁਆਂਟੀਟੀ ਹੈ ਇੱਥੇ ਕੱਪੜੇ ਦੀ, ਬਹੁਤ ਜ਼ਿਆਦਾ ਕੱਪੜਾ ਜਿਹੜਾ ਇੱਥੇ ਪਿਆ। ਤੇ ਇੱਥੋਂ ਆਪਾਂ ਚੱਲਦੇ ਹਾਂ ਅੱਗੇ, ਇੱਧਰੋਂ ਜਾ ਕੇ ਸਾਰੀ ਇਹ ਸੇਲ ਜਿਹੜੀ ਦੇਖਦੇ ਹਾਂ। ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ। ਹਾਂ, ਪੈਂਟਾਂ ਪਈਆਂ ਨੇ ਇੱਥੇ ਦੇਖੋ, ਲਓ ਜੀ, ਪੈਂਟਾਂ, ਲੋਅਰਾਂ ਹਨਾ। ਤੇ ਆ ਕੁਛ ਇੱਧਰ ਬੈਗ ਪਏ ਨੇ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਹੁੰਦੀਆਂ ਨੇ ਸੇਲ ਦੇ ਵਿੱਚ। ਹਾਂ, ਬੈਗ ਹੀ ਬੈਗ ਪਿਆ ਉਰੇ ਦੇਖੋ, ਉਧਰ ਵੀ ਸਾਰੇ ਬੈਗ ਡਿਸਪਲੇ ਕੀਤੇ ਹੋਏ ਨੇ। ਐਵੇਂ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਜਿਹੜਾ ਮਿਲ ਜਾਂਦਾ। ਆਹ ਕੁਛ ਇੱਥੇ ਟੌਪ ਆ ਗਏ, ਲਓ ਦੇਖ ਸਕਦੇ ਹੋ, ਲੋਅਰਾਂ ਦੇਖ ਸਕਦੇ ਹੋ, ਲਓ ਜੀ। ਤੇ ਇੱਧਰਲੀ ਵਾਲੀ ਸਾਈਡ ਆ ਕੁਛ ਇੱਥੇ ਸੂਟ ਵੀ ਨੇ ਜਿਹੜੇ ਤੁਹਾਨੂੰ ਸੂਟ ਵੀ ਮਿਲ ਜਾਣਗੇ। ਲਓ ਜੀ, ਬੈੱਡ ਸ਼ੀਟਾਂ ਹੋ ਗਈਆਂ ਨਾ, ਐਵੇਂ ਦਾ ਸਾਰਾ ਕੁਛ ਇੱਥੋਂ ਮਿਲ ਜਾਂਦਾ। ਬਹੁਤ ਵੱਡੀ ਥਾਂ ਦੇ ਵਿੱਚ ਇਹ ਜਿਹੜੀ ਸੇਲ ਲੱਗਦੀ ਹੈ। ਤੇ ਇੱਧਰ ਵਾਲੀ ਸਾਈਡ ਤੁਸੀਂ ਦੇਖੋ ਕਿੰਨੀਆਂ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਨੇ। ਇੱਥੇ ਆ ਸ਼ਰਟਾਂ ਪਈਆਂ ਨੇ ਦੇਖੋ, ਲੈ ਟੌਪ, ਸ਼ਰਟਾਂ, ਕੁੜਤੇ, ਲਓ ਜੀ, ਸਾਰਾ ਕੱਪੜਾ ਹੀ ਕੱਪੜਾ ਇੱਥੇ ਪਿਆ। 100 150 ਇੰਨਾ ਕੁ ਪ੍ਰਾਈਸ ਜਿਹੜਾ ਇੱਥੇ ਹੁੰਦਾ। ਲਓ ਜੀ, ਇੰਨੇ ਕੁ ਪ੍ਰਾਈਸ ਦੇ ਵਿੱਚ ਤੁਹਾਨੂੰ ਇੱਥੇ ਸਾਰਾ ਜਿਹੜਾ ਕੱਪੜਾ ਉਹ ਮਿਲ ਜੂਗਾ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਆਹ ਲਓ ਟੌਪ ਸਾਰੇ ਪਏ ਨੇ ਹਨਾ, ਪੈਂਟਾਂ, ਸ਼ਰਟਾਂ। ਲਓ ਜੀ, ਆਪਾਂ ਹੁਣ ਬਾਹਰਲੇ ਪਾਸੇ ਆ ਗਏ, ਸਾਹਮਣੇ ਰੋਡ ਆ ਗਿਆ, ਰੋਡ ਤੇ ਨਿਕਲ ਗਏ ਆਪਾਂ ਆ ਕੇ। ਤੇ ਇੱਥੋਂ ਬਾਹਰੋਂ ਦੇਖਦੇ ਹਾਂ ਆਪਾਂ ਸਾਰੀ ਸੇਲ ਇਹ ਜਾ ਕੇ, ਤੇ ਦੂਰ ਤੱਕ ਹੁੰਦੀ ਹੈ ਇਹ ਸੇਲ। ਇੱਧਰ ਅੱਗਿਓਂ ਦਿਖਾਉਣੇ ਆਪਾਂ, ਆਹ ਸੜਕ ਤੇ ਸਾਰੇ ਨਾਲ ਨਾਲ ਦੁਕਾਨਾਂ ਹੀ ਲੱਗੀਆਂ ਹੁੰਦੀਆਂ ਨੇ। ਇਹ ਸੇਲ ਏਡੀ ਵੱਡੀ ਹੁੰਦੀ ਆ ਵੀ ਇੱਕ ਵੀਡੀਓ ਦੇ ਵਿੱਚ ਕਵਰ ਕਰਨੀ ਬਹੁਤ ਔਖੀ ਆ। ਸਾਰੀ ਸੇਲ ਵੀਡੀਓ ਦੇ ਵਿੱਚ ਦਿਖਾਈ ਨਹੀਂ ਜਾਂਦੀ ਹੈਗੀ, ਮਤਲਬ ਥੋੜ੍ਹੀਆਂ ਦੁਕਾਨਾਂ ਹੀ ਦਿਖਾਈਆਂ ਜਾਂਦੀਆਂ ਨੇ, ਕਿਉਂਕਿ ਫਿਰ ਵੀਡੀਓ ਜਿਹੜੀ ਜ਼ਿਆਦਾ ਲੰਬੀ ਹੋ ਜਾਂਦੀ ਆ। ਆਹ ਵੀ ਹੁਣ ਜਿਵੇਂ ਤੁਹਾਨੂੰ ਮੈਂ ਤੁਰਦਾ ਤੁਰਦਾ ਦਿਖਾ ਰਿਹਾ, ਜੇ ਇੱਕ ਇੱਕ ਦੁਕਾਨ ਤੇ ਖੜਨ ਲੱਗ ਗਏ ਤਾਂ ਵੀ ਬਹੁਤ ਲੰਬੀ ਵੀਡੀਓ ਬਣ ਜੂਗਾ। ਕੁਛ ਬੈਗ ਵਾਲੀਆਂ ਦੁਕਾਨਾਂ ਆ ਗਈਆਂ, ਲਓ। ਤੇ ਇਹ ਸਾਰੇ ਰੋਡ ਦੇ ਉੱਪਰ ਸੇਲ ਹੀ ਸੇਲ ਆ, ਦੁਕਾਨਾਂ ਹੀ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਦੂਰ ਤੱਕ। ਆ ਸਿੱਧੀ ਜਾਂਦੀ ਹੈ ਸੜਕ ਕਾਫੀ ਦੂਰ ਤੱਕ, ਇਹਦੇ ਸਾਰੇ ਦੁਕਾਨਾਂ ਹੀ ਮਿਲਣਗੀਆਂ ਤੁਹਾਨੂੰ, ਦੇਖੋ ਲੱਗੀਆਂ ਹੋਈਆਂ। ਲਓ ਜੀ, 100 ਰੁਪਏ, 200 ਰੁਪਏ ਹੈ ਨਾ, ਇੰਨੇ ਕੁ ਦੇ ਵਿੱਚ ਤੁਹਾਨੂੰ ਸਾਰੀਆਂ ਇਹ ਚੀਜ਼ਾਂ ਮਿਲ ਜਾਂਦੀਆਂ ਨੇ। ਲਓ ਜੀ, ਹਲੇ ਅੱਧੀ ਸੇਲ ਦੇ ਵਿੱਚ ਵੀ ਨਹੀਂ ਆਪਾਂ ਘੁੰਮੇ ਹੋਵਾਂਗੇ, ਵੀਡੀਓ ਫਿਰ ਵੀ ਬਹੁਤ ਲੰਬੀ ਬਣ ਗਈ ਆਪਣੀ। ਦੋਨੋਂ ਸਾਈਡ ਦੁਕਾਨਾਂ ਨੇ ਜੀ, ਕੱਪੜਾ ਹੀ ਕੱਪੜਾ ਪਿਆ ਸੇਲ ਦੇ ਵਿੱਚ। ਪੈਂਟਾਂ, ਲੋਅਰਾਂ, ਟੀ-ਸ਼ਰਟਾਂ ਹਨਾ, ਹਰੇਕ ਚੀਜ਼ ਇੱਥੇ ਮਿਲ ਜਾਂਦੀ ਆ। ਦਿਖਾਈ ਨੇ ਜਿਵੇਂ ਆਪਾਂ ਤੁਹਾਨੂੰ ਆ। ਲਓ ਜੀ, ਪਜਾਮੇ ਪਾਏ ਨੇ, ਟੀ-ਸ਼ਰਟਾਂ ਦੇਖੋ। ਲਓ ਜੀ, ਇਸ ਤਰ੍ਹਾਂ ਦੀਆਂ ਇਹ ਦੁਕਾਨਾਂ ਨੇ ਸਾਰੀਆਂ ਲੱਗੀਆਂ ਹੋਈਆਂ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ, ਆਹ ਸਾਰੀ ਜਗ੍ਹਾ ਦੇ ਵਿੱਚ ਸੇਲ ਲੱਗੀ ਹੋਈ ਹੈ। ਕੁਛ ਐਵੇਂ ਦੀਆਂ ਚੀਜ਼ਾਂ ਵੀ ਇੱਥੋਂ ਮਿਲ ਜਾਂਦੀਆਂ ਨੇ। ਲਓ ਆਹ ਫੁੱਲ ਹਨਾ, ਐਵੇਂ ਦੇ ਸਾਰੇ ਮਿਲ ਜਾਂਦੇ ਨੇ। ਕੀ ਰੇਟ ਆ ਬਾਈ ਇਹਨਾਂ ਦਾ? 100 ਦੇ 4 ਨੇ ਆਹ ਫੁੱਲ, ਦੇਖ ਲਓ ਤੁਸੀਂ। ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਂਦੀਆਂ ਨੇ। ਕੁਛ ਆਹ ਪਰਫਿਊਮ ਆ ਗਏ, ਲਓ ਆਹ ਪਰਫਿਊਮ ਆ ਗਏ, ਇਹ ਵੀ ਇੱਥੋਂ ਮਿਲ ਜਾਂਦੇ ਨੇ। ਲਓ ਆਹ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਾਈ ਇਹਨਾਂ ਦਾ? ਹੈ ਬਾਈ 150 ਦੇ ਦੋ ਨੇ ਆਹ, ਜਿਹੜੇ ਮਰਜ਼ੀ ਲਓ ਇਹਨਾਂ ਚੋਂ। ਦੇਖ ਸਕਦੇ ਹੋ ਆਹ ਸਾਰੇ ਪਏ ਨੇ ਇੱਥੇ, ਵਿੱਚ ਫੌਗ ਵੀ ਪਿਆ, ਨਿਵੇ ਵਾਲਾ ਪਿਆ ਹਨਾ। ਤੇ ਇੱਥੇ ਆ ਕੁਛ ਏਅਰਪੋਡ ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਮਿਲ ਜਾਂਦੀਆਂ ਨੇ। ਆ ਏਅਰਪੋਡ ਪਏ ਨੇ ਦੇਖੋ ਲੈ। ਫੋਨ ਵਾਲੀ ਅਸੈਸਰੀ ਵੀ ਮਿਲ ਜਾਂਦੀ ਆ ਕੱਪੜਿਆਂ ਦੇ ਨਾਲ ਨਾਲ। ਆ ਫੇਰ ਪਰਫਿਊਮ ਆ ਗਏ ਉਰੇ ਦੇਖੋ। ਐਵੇਂ ਦਾ ਕਾਫੀ ਕੁਛ ਮਿਲਦਾ ਇੱਥੇ। ਤੇ ਆ ਇੱਥੇ ਬੈਲਟਾਂ ਆ ਗਈਆਂ ਜਿਵੇਂ ਹਨਾ। ਆਹ ਲੈ, ਕੀ ਪ੍ਰਾਈਸ ਆ ਬਾਈ ਬੈਲਟ ਦਾ?
100 रुपए की दो है, बाकी तो 100 की एक है।
ਆਹ 100 ਦੀਆਂ ਦੋ ਨੇ, ਦੇਖ ਸਕਦੇ ਹੋ। ਆਹ 100 ਦੀ ਇੱਕ ਹੈ। ਆਹ ਇਹਦਾ ਪਰਸ ਦਾ ਕੀ ਪ੍ਰਾਈਸ ਆ ਬਾਈ? ਆਹ 100 ਰੁਪਈਏ ਦੇ ਵਿੱਚ ਪਰਸ ਤੁਹਾਨੂੰ ਇੱਥੋਂ ਮਿਲ ਜੂ, ਦੇਖ ਸਕਦੇ ਹੋ। ਬਹੁਤ ਸਾਰੇ ਕਲਰ ਨੇ, ਬਲੈਕ ਵੀ ਆ ਹਨਾ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਣਗੀਆਂ ਕੱਪੜਿਆਂ ਦੇ ਨਾਲ ਨਾਲ। ਤੇ ਆ ਇੱਥੇ ਕੱਪੜੇ ਪਏ ਨੇ, ਪੈਂਟਾਂ ਹੋ ਗਈਆਂ ਜਿਵੇਂ। ਲਓ ਜੀ, ਆਹ ਦੇਖ ਸਕਦੇ ਹੋ। ਲਓ ਜੀ, ਇੱਥੇ ਟੀ-ਸ਼ਰਟਾਂ, ਪੈਂਟਾਂ ਐਵੇਂ ਮਿਲ ਜਾਂਦੀਆਂ ਨੇ, 100 ਦੀਆਂ ਤਿੰਨ, 100 ਦੀਆਂ ਦੋ। ਲਓ ਆਹ ਸ਼ਰਟਾਂ ਤੁਸੀਂ ਦੇਖ ਸਕਦੇ ਹੋ, ਕਿੰਨਾ ਸੋਹਣਾ ਕਲਰ ਵਾਲਾ ਸ਼ਰਟ ਦਾ। ਲਓ ਜੀ, ਕਈ ਕੋਈ ਕੱਪੜਾ ਵਿੱਚੋਂ ਬਹੁਤ ਵਧੀਆ ਮਿਲ ਜਾਂਦਾ। ਹੁਣ ਆਹ ਸ਼ਰਟ ਲੈ, ਕੋਈ ਕੋਈ ਕਹੂਗਾ ਵੀ ਇਹ ਸੇਲ ਚੋਂ ਆਈ ਹੋਈ ਹੈ, ਪਾ ਕੇ ਐਂ ਲੱਗੂਗਾ ਵੀ ਦੁਕਾਨ ਤੋਂ ਲਿਆਂਦੀ ਆ। ਆਹ ਦੇਖ ਸਕਦੇ ਹੋ ਤੁਸੀਂ। ਲਓ ਆਹ ਕਲਰ ਬਹੁਤ ਸੋਹਣਾ ਲੱਗਿਆ ਮੈਨੂੰ। ਬਾਕੀ ਹੋਰ ਵੀ ਬਹੁਤ ਸਾਰੇ ਕਲਰ ਨੇ ਇੱਥੇ, ਬਹੁਤ ਸਾਰੀ ਕਲਰ ਆਪਸ਼ਨ ਹੈ ਇੱਥੇ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਜਾ ਕੇ ਸਾਰੀ ਸੇਲ। ਇਹ ਛੋਟੀ ਬਾਰਾਂਦਰੀ ਦੇ ਵਿੱਚ ਲੱਗਦੀ ਹੁੰਦੀ ਹੈ। ਤੇ ਇੱਕ ਨਾ ਜਿਵੇਂ ਆਪਾਂ ਵੀਡੀਓ ਪਾਉਣਾ ਹੁੰਦਾ ਮੈਂ ਕੋਈ ਵੀ ਕਿਸੇ ਵੀ ਜਗ੍ਹਾ ਦੀ, ਤਾਂ ਉਹਦੇ ਕਮੈਂਟ ਬਹੁਤ ਆਉਂਦੇ ਹੁੰਦੇ ਨੇ ਵੀ ਐਡਰੈਸ ਦੱਸੋ। ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਬੋਲਦਾ ਨਾ ਹੁੰਦਾ ਐਡਰੈਸ, ਪਤਾ ਨਹੀਂ ਤਾਂ ਮਤਲਬ ਕਈ ਵਾਰ ਸਕਿੱਪ ਕਰਕੇ ਦੇਖ ਲੈਂਦੇ ਹੋ ਵੀ ਉਹ ਨਹੀਂ ਸੁਣਦੀ ਨਾ ਚੀਜ਼, ਮੈਂ ਅੱਗੇ ਨੈਕਸਟ ਕਰ ਦਿੰਦੇ ਹੋ। ਮੈਂ ਵੈਸੇ ਬੋਲਦਾ ਨਾ ਹੁੰਦਾ ਹਰੇਕ ਚੀਜ਼ ਵਿੱਚ। ਹੁਣ ਮੈਂ ਜਿਵੇਂ ਆਹ ਵੀਡੀਓ ਸ਼ੁਰੂ ਕੀਤੀ ਸੀ, ਇਹਦੇ ਵਿੱਚ ਆਪਾਂ ਬੋਲਿਆ ਵੀ ਇਹ ਸੇਲ ਕਿੱਥੇ ਲੱਗੀ ਹੋਈ ਆ, ਕਿਹੜੀ ਥਾਂ, ਕਿਹੜੇ ਸ਼ਹਿਰ। ਤੇ ਵੀਡੀਓ ਦੇ ਵਿੱਚ ਸਾਰੀ ਇਨਫੋਰਮੇਸ਼ਨ ਆਪਣੀ ਦਿੱਤੀ ਹੁੰਦੀ ਆ, ਵਿੱਚੇ ਹੁੰਦੀ ਆ ਵੀਡੀਓ ਦੇ। ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਵੀਡੀਓ।
ਤੇ ਇੱਧਰ ਕੁਛ ਆ ਐਵੇਂ ਸੂਟ ਵੀ ਪਏ ਨੇ ਇੱਥੇ। ਲਓ ਕੁੜਤੇ ਸੂਟ ਹਨਾ, ਐਵੇਂ ਦੀਆਂ ਚੀਜ਼ਾਂ ਵੀ ਇੱਥੋਂ। ਆਹ ਦੁਪੱਟੇ ਪਏ ਨੇ ਬਹੁਤ ਸਾਰੇ, ਲਓ ਦੇਖ ਸਕਦੇ ਹੋ। ਆਹ ਉਸੇ ਤਰ੍ਹਾਂ ਬੈਲਟਾਂ ਆ ਗਈਆਂ ਉਰੇ, ਐਵੇਂ ਦੀਆਂ ਚੀਜ਼ਾਂ ਸਾਰੀਆਂ ਮਿਲ ਜਾਣਗੀਆਂ ਤੁਹਾਨੂੰ ਬੈਲਟਾਂ। ਤੇ ਇੱਥੇ ਕੁਛ ਆਹ ਕੁੜਤੇ ਦੇਖ ਸਕਦੇ ਹੋ। ਲਓ ਜੀ, ਐਵੇਂ ਦੇ ਕੁੜਤੇ ਟੌਪ ਸਾਰੇ ਇੱਥੋਂ ਮਿਲ ਜਾਣਗੇ ਤੁਹਾਨੂੰ ਸੇਲ ਦੇ ਵਿੱਚ। ਆਹ ਕੁਛ ਇਹ ਵੀ ਫਰਾਕਾਂ ਆ ਗਈਆਂ ਹਨਾ ਇੱਥੇ ਐਵੇਂ ਦੀਆਂ ਸਾਰੇ। ਲਓ ਕੁੜੀਆਂ ਵਾਲੇ, ਛੋਟੇ ਬੱਚਿਆਂ ਵਾਲੇ ਟੌਪ ਹੋ ਗਏ। ਕੁੜੀਆਂ ਵਾਲਾ ਕੱਪੜਾ ਬਹੁਤ ਜ਼ਿਆਦਾ ਆ ਇਹ ਸੇਲ ਦੇ ਵਿੱਚ, ਆਪਾਂ ਦਿਖਾਇਆ ਹੀ ਆ ਜਿਵੇਂ ਤੁਹਾਨੂੰ। ਵੈਸੇ ਤਾਂ ਮੁੰਡੇ ਵਾਲੀਆਂ ਵੀ ਹੈਗੇ ਨੇ, ਪਰ ਜ਼ਿਆਦਾ ਕੁੜੀ ਵਾਲਾ। ਆਹ ਦੇਖੋ ਜਿਵੇਂ ਆਹ ਕਰੋਕਰੀ ਜਾ ਰਹੀ ਆ, ਐਵੇਂ ਦੀਆਂ ਚੀਜ਼ਾਂ ਵੀ ਇੱਥੋਂ ਮਿਲ ਜਾਂਦੀਆਂ ਨੇ ਸੇਲ ਦੇ ਵਿੱਚੋਂ। ਕੱਪ ਕੁੱਪ ਹੋ ਗਏ। ਲਓ ਜੀ, ਆ ਇੱਥੇ ਕੁਛ ਟੌਪ ਸਾਰੇ, ਇਹ ਵੀ ਪਤਾ ਕਰਦੇ ਆ ਕੀ ਪ੍ਰਾਈਸ ਆ ਕੁੜਤਿਆਂ ਦਾ। ਕੀ ਪ੍ਰਾਈਸ ਆ ਬਾਈ ਕੁੜਤਿਆਂ ਦਾ?
ये 100 के 3 है जी, ऊपर 150 का है, नीचे 100, नीचे 100 है,
ਆਹ ਉੱਪਰਲੇ ਇੱਧਰਲੇ ਸਾਰੇ ਇਹ 150 ਦੇ ਨੇ, ਤੇ ਆਹ 100 ਵਾਲੇ ਨੇ ਜੀ।
ये 100 वाले है।
ਆਹ ਸਾਰੇ 100-100 ਦੇ ਨੇ। ਇੱਥੋਂ ਤੁਹਾਨੂੰ ਐਵੇਂ ਦੇ ਕੁੜਤੇ ਜਿਹੜੇ ਮਿਲ ਜਾਣਗੇ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ। ਲਓ ਜੀ,
ऊपर शॉर्ट वाले वो भी 100 100 ਦੇ।
ਉਹ 100-100 ਦੇ। ਆਹ ਸ਼ਾਰਟ ਵਾਲੇ ਨੇ ਬਾਈ ਕਹਿੰਦੇ ਇਹ ਵੀ 100-100 ਦੇ ਨੇਗੇ। ਲਓ ਦੇਖੋ, ਤੇ ਤੁਸੀਂ ਸੰਡੇ ਨੂੰ ਇੱਥੋਂ ਲੈ ਸਕਦੇ ਹੋ ਆ ਕੇ। ਆਹ ਕਿੰਨੇ ਦੇ ਕਹਿੰਦੇ ਸੀ ਤੁਸੀਂ?
ये 100 के 3 है, कुर्ते ये लॉन्ग वाले
ਇਹ 100 ਦੇ ਤਿੰਨ ਨੇ। ਲਓ ਜੀ, ਇਹ ਲੌਂਗ ਵਾਲੇ ਕੁੜਤੇ ਨੇ, 100 ਦੇ ਤੁਹਾਨੂੰ ਤਿੰਨ ਮਿਲ ਜਾਣਗੇ। ਬਾਈ ਹੋਣੀ ਦਿਖਾਉਣਗੇ ਆਪਾਂ ਨੂੰ। ਲਓ ਜੀ, ਹਰੇਕ ਕਲਰ ਸਾਈਜ਼ ਤੁਹਾਨੂੰ ਸਾਰਾ ਇੱਥੇ ਮਿਲ ਜੂ।
सब साइज
ਹਰੇਕ ਸੰਡੇ ਲਾਉਂਦੇ ਹੋ ਬਾਈ ਦੁਕਾਨ ਤੁਸੀਂ?
हर संडे
ਠੀਕ ਹੈ, ਇੱਥੋਂ ਸੰਡੇ ਨੂੰ ਤੁਸੀਂ ਆ ਕੇ ਲੈ ਸਕਦੇ ਹੋ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ ਕੁੜਤਿਆਂ ਦੇ। ਇਹ ਐਂਡ ਦੇ ਵਿੱਚ ਆ ਕੇ ਦੁਕਾਨ ਬਾਈ ਹੋਣੀਆਂ ਦੀ।
माल
ਲਓ ਜੀ, ਐਵੇਂ ਸਾਰੇ ਕੁੜਤੇ ਹੀ ਕੁੜਤੇ ਤੁਹਾਨੂੰ ਇੱਥੇ ਮਿਲ ਜਾਣਗੇ, ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰੀਆਂ ਕਲਰ ਆਪਸ਼ਨਸ ਇੱਥੇ ਹੈਗੀਆਂ ਨੇ ਕੁੜਤਿਆਂ ਦੀਆਂ। ਲਓ ਜੀ, ਬਾਕੀ ਸਾਰੇ ਆਪਾਂ ਤੁਹਾਨੂੰ ਦਿਖਾਈ ਨੇ ਜਿਹੜੇ ਉੱਪਰ ਡਿਸਪਲੇ ਕੀਤੇ ਹੋਏ ਨੇ। ਐਵੇਂ ਦਾ ਸਾਰਾ ਕੱਪੜਾ ਕੁੜਤੇ ਇੱਥੋਂ ਮਿਲ ਜਾਣਗੇ ਸੇਲ ਦੇ ਵਿੱਚੋਂ। ਤੇ ਇੱਧਰ ਉਸੇ ਤਰ੍ਹਾਂ ਅੱਗੇ ਵਾਲੇ ਪਾਸੇ ਵੀ ਆ ਕੁਛ ਦੁਕਾਨਾਂ ਪੈਂਟਾਂ ਵਾਲੀਆਂ, ਟੀ-ਸ਼ਰਟਾਂ ਵਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆ ਪਿੱਛੇ ਬਾਈ ਦੇ ਜਿਹੜੇ ਆਪਾਂ ਕੁੜਤੇ ਦੇਖੇ ਸੀ, ਉਹ ਬਹੁਤ ਵਧੀਆ ਸੀਗੇ ਕੁੜਤੇ। ਜੇ ਤੁਸੀਂ ਸੇਲ ਦੇ ਵਿੱਚ ਆਓਗੇ ਤਾਂ ਇੱਥੋਂ ਜ਼ਰੂਰ ਟਰਾਈ ਕਰਿਓ, ਮਤਲਬ ਮੈਨੂੰ ਵਧੀਆ ਵਧੀਆ ਜੀ। ਤੇ ਆਟੋ ਵਾਲਾ ਬਾਈ ਕਹਿੰਦਾ ਜਾਣਾ, ਬਾਈ ਨੂੰ ਐ ਹੋਊਗਾ ਵੀ ਜਾਣਾ ਹੋਊ ਬਾਈ ਨੇ ਬੱਸ ਸਟੈਂਡ ਨੂੰ। ਤੇ ਉਹ ਪਿੱਛੇ ਬਾਈ ਦੀ ਆਪਾਂ ਗੱਲ ਕਰ ਰਹੇ ਸੀ ਨਾ, ਤੇ ਉਹ ਉਹਦੇ ਬਾਈ ਦੇ ਕੁੜਤੇ ਬਹੁਤ ਵਧੀਆ ਸੀਗੇ। ਜੇ ਸੇਲ ਚਾਹੋਗੇ ਉੱਥੇ ਟਰਾਈ ਕਰਿਓ, ਮੈਨੂੰ ਠੀਕ ਲੱਗੇ, ਕੱਪੜਾ ਵੀ ਸਾਰਾ ਵਧੀਆ ਸੀਗਾ। ਤੇ ਆ ਸਾਰੀ ਸੇਲ ਹੀ ਸੇਲ ਆ ਇੱਥੇ। ਲਓ ਜੀ, ਬਹੁਤ ਵੱਡੀ ਸੇਲ ਹੁੰਦੀ ਆ ਸਾਰੀ। ਆਪਾਂ ਤਕਰੀਬਨ ਤਕਰੀਬਨ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈ ਦਿੱਤੀ, ਜਾਣਕਾਰੀ ਸਾਰੀ ਦੇਤੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੋਂ ਜਿਹੜੀਆਂ ਮਿਲਦੀਆਂ ਨੇ। ਲਓ ਬਾਈ, ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਪਟਿਆਲੇ ਦੀ ਜਿਹੜੀ ਸੰਡੇ ਸੇਲ। ਸੋ ਇਸ ਵੀਡੀਓ ਨੂੰ ਅੱਜ ਦੀ ਨੂੰ ਐਂਡ ਕਰਦੇ ਹਾਂ। ਬਾਕੀ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਅੱਗੇ ਵੀਡੀਓ ਜ਼ਰੂਰ ਭੇਜਿਆ ਕਰੋ, ਆਪਣੇ ਰਿਸ਼ਤੇਦਾਰਾਂ ਨਾਲ, ਮਿੱਤਰਾਂ ਦੋਸਤਾਂ ਨਾਲ WhatsApp ਤੇ ਸ਼ੇਅਰ ਕਰ ਦਿਆ ਕਰੋ। ਤੇ ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।